ਅੱਜ ਸਾਡੀ ਟੀਮ ਪਹੁੰਚੀ ਹੈ ਪ੍ਰਤੀਕ ਇੰਟਰਪ੍ਰਾਈਜ਼, ਜਿੱਥੇ ਕਿ ਸ਼ੋਰੂਮ ਵਿੱਚ ਸਸਤੇ ਵਧੀਆ ਕੁਆਲਿਟੀ ਦੇ ਕੱਪੜੇ ਮਿਲਦੇ ਨੇ। ਲੋਕੀ ਦੂਰੋਂ ਦੂਰੋਂ ਇੱਥੇ ਤਿਉਹਾਰਾਂ ਦੇ ਮੁੱਖ ਰੱਖਦੇ ਹੋਏ ਖਰੀਦਦਾਰੀ ਕਰਨ ਆਉਂਦੀਆਂ ਨੇ, ਕਿਉਂਕਿ ਇੱਥੇ ਵਧੀਆ ਕੱਪੜਾ, ਸਸਤਾ ਕੱਪੜਾ, ਜਾਨਦਾਰ ਅਤੇ ਸ਼ਾਨਦਾਰ ਮਿਲਦਾ ਹੈ। ਤਾਂ ਤੁਹਾਨੂੰ ਸ਼ੋਰੂਮ ਦੀਆਂ ਝਲਕੀਆਂ ਦਿਖਾਉਂਦੇ ਹਾਂ। ਇਸ ਸ਼ੋਰੂਮ ਵਿੱਚ ਸਸਤਾ ਵਧੀਆ ਕੁਆਲਿਟੀ ਵਾਲਾ ਕੱਪੜਾ, ਜੋ ਵਿਆਹ ਸ਼ਾਦੀਆਂ ਵਿੱਚ ਅਕਸਰ ਸਾਡੇ ਪਰਿਵਾਰਾਂ ਵਿੱਚ ਪੈਂਦਾ ਹੈ, ਮਿਲਦਾ ਹੈ। ਤਾਂ ਇਸ ਸ਼ੋਰੂਮ ਦੇ ਮਾਲਕ ਨਾਲ ਵੀ ਅਸੀਂ ਗੱਲ ਕਰਾਂਗੇ, ਕੀ ਕਹਿਣਾ ਚਾਹੁੰਦੇ ਨੇ। ਇੱਥੇ ਹਰ ਤਰ੍ਹਾਂ ਦੇ ਲੇਡੀਜ਼ ਸੂਟ, ਕੁੜਤੇ ਪਜਾਮੇ, ਵਿਆਹ ਸ਼ਾਦੀਆਂ ਦੇ ਕੱਪੜੇ ਸਸਤੇ, ਜਾਨਦਾਰ, ਸ਼ਾਨਦਾਰ ਮਿਲਦੇ ਨੇ, ਜਿੱਥੇ ਕਿ ਲੋਕ ਦੂਰੋਂ ਦੂਰੋਂ ਇੱਥੇ ਮਾਰਕੀਟ ਕਰਨ, ਖਰੀਦਦਾਰੀ ਕਰਨ ਵਾਸਤੇ ਆਉਂਦੇ ਨੇ। ਤਿਉਹਾਰਾਂ ਦੇ ਮੁੱਖ ਰੱਖਦੇ ਹੋਏ ਗੱਲ ਕਰਦੇ ਹਾਂ ਦੁਕਾਨ ਮਾਲਕ ਨਾਲ, ਕੀ ਉਹਨਾਂ ਕੋਲ ਵਰਾਇਟੀ ਹੈ ਅਤੇ ਕੀ ਕਹਿਣਾ ਚਾਹੁੰਦੇ ਨੇ।
ਨਾਲ।
ਸਾਨੂੰ ਇਸ ਸ਼ੋਰੂਮ ਦੇ ਮਾਲਕਾਂ ਨੇ ਦੱਸਿਆ ਕਿ ਉਹਨਾਂ ਕੋਲ ਨਵੀਂ ਵਰਾਇਟੀ ਆਈ ਹੈ ਅਤੇ ਤਿਉਹਾਰ ਚੱਲ ਰਿਹਾ, ਦੀਵਾਲੀ ਵੀ ਹੈ, ਕਰਵਾ ਚੌਥ ਵੀ ਹੈ, ਦੁਸਹਿਰਾ ਵੀ ਹੈ। ਤਾਂ ਗੱਲ ਕਰ ਰਹੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਵਧੀਆ ਜੀ ਵਧੀਆ ਮਾਲਕੋ, ਤੁਸੀਂ ਸੁਣਾਓ, ਠੀਕ ਹੋ?
ਤਿਉਹਾਰ ਚੱਲ ਰਿਹਾ ਹੈ, ਦੀਵਾਲੀ ਵੀ ਨੇੜੇ ਹੈ, ਦੁਸਹਿਰਾ ਵੀ ਨੇੜੇ ਹੈ, ਕਰਵਾ ਚੌਥ ਦਾ ਅਤੇ ਵਰਤਾਂ ਦਾ ਤਿਉਹਾਰ ਚੱਲ ਹੀ ਰਿਹਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਤਾਂ ਅਸੀਂ ਤੁਹਾਡੇ ਤੋਂ ਜਾਣਕਾਰੀ ਲਵਾਂਗੇ ਕਿ ਤੁਹਾਡੀ ਇਸ ਸ਼ੋਰੂਮ 'ਚ ਕੀ ਕੀ ਵਰਾਇਟੀ ਹੈ, ਬਾਜ਼ਾਰ ਨਾਲੋਂ ਕੀ ਫਰਕ ਹੈ।
ਸਾਡੇ ਇੱਥੇ ਵੀਰ ਜੀ, ਪਹਿਲਾਂ ਤਾਂ ਨਮਸਕਾਰ ਸਾਰਿਆਂ ਨੂੰ। ਸਾਡਾ ਇਹ ਆਪਣਾ ਕੱਪੜਾ ਮਾਰਕੀਟ ਦੇ ਸ਼ੋਪ ਆ 221 ਨੰਬਰ, ਪ੍ਰਤੀਕ ਇੰਟਰਪ੍ਰਾਈਜ਼ ਦੇ ਨਾਂ 'ਤੇ। ਸਾਡਾ ਹੋਲਸੇਲ ਦਾ ਕੰਮ ਆ। ਇੱਕ ਜਿਵੇਂ ਹੁਣ ਤੁਹਾਨੂੰ ਪਤਾ ਆਪਣੇ ਔਰਗੈਂਜਾ ਵਗੈਰਾ ਵਿਆਹ ਸ਼ਾਦੀ ਦੇ ਸੂਟ ਚੱਲ ਰਹੇ ਆ ਜ਼ਿਆਦਾ, ਠੀਕ ਹੈ। ਇਹਦੇ ਵਿੱਚ ਵਰਾਇਟੀ ਕਾਫੀ ਆਈ ਹੋਈ ਆ। ਰੇਟ ਬਾਜ਼ਾਰ ਨਾਲੋਂ ਬਾਹਲੀ ਘੱਟ ਰੇਂਜ 'ਚ ਆ। ਮਤਲਬ ਕੋਈ ਚੀਜ਼ ਦੀ ਦਿੱਕਤ ਨਹੀਂ ਗੀ, ਚੰਗੇ ਗਾਹਕ ਜੁੜੇ ਹੋਏ ਆ, ਚੰਗੀ ਰੇਂਜ ਆ, ਚੰਗੀ ਆਈਟਮਾਂ। ਜਿਵੇਂ ਕਿ ਬਾਜ਼ਾਰ ਨਾਲੋਂ ਆਈਟਮ ਕਾਫੀ ਕੰਪੀਟੀਸ਼ਨ ਦਾ ਫਰਕ ਹੈਗਾ। ਜਿਵੇਂ ਅੱਜ ਕੱਲ੍ਹ ਹੁਣ ਆਹ ਚੀਜ਼ ਆਈ ਆ ਆਪਣੇ ਕੋਲ ਨਵੀਂ, ਪਿਓਰ ਔਰਗੈਂਜਾ।
ਹਾਂਜੀ, ਸਾਡੇ ਦਰਸ਼ਕਾਂ ਨੂੰ ਜ਼ਰੂਰ ਦਿਖਾਓ।
ਪਿਓਰ ਔਰਗੈਂਜਾ ਦਾ ਸੂਟ ਹੈ ਇਹ। ਵਰਕ ਬਹੁਤ ਸੋਹਣਾ ਹੈਗਾ ਸਾਰਾ, ਠੀਕ ਹੈ।
ਹਾਂਜੀ,
ਇਹਦੇ ਨਾਲ ਪਿਓਰ ਸਿਲਕ ਦੀ ਸਲਵਾਰ ਹੋਊਗੀ, ਨਾਲ ਪਿਓਰ ਦਾ ਦੁਪੱਟਾ ਹੋਊਗਾ। ਹੁਣ ਇਹਦਾ ਰਿਟੇਲ ਦੇ ਵਿੱਚ 2300 ਦਾ ਵਿਕਦਾ ਜੀ। ਆਪਣਾ ਜਿਹੜਾ ਹੋਲਸੇਲ ਰੇਟ ਆ 1350 ਰੁਪਏ ਹੋਲਸੇਲ ਦਾ ਰੇਟ ਹੈ।
ਇੰਨਾ ਫਰਕ ਜੀ?
ਹਾਂਜੀ,
ਵਾਹ ਜੀ ਵਾਹ, ਵਾਹ ਜੀ ਵਾਹ।
ਪਤਾ ਕੀ ਹੈ ਜੀ, ਐਕਚੁਅਲੀ ਜਿਹੜੇ ਸ਼ੋਰੂਮ ਆ ਵੱਡੇ ਵੱਡੇ, ਉਹ ਕਮਾਈਆਂ ਕਰਦੇ ਜੀ, ਤਾਂ ਹੀ ਅਤੇ ਆਪਾਂ ਸਾਰਾ ਆਪਣੇ ਕੋਲ ਰਿਟੇਲ ਦਾ ਗਾਹਕ ਆ ਜੇ, ਹੋਲਸੇਲ ਦਾ ਗਾਹਕ ਹੈ, ਸਭ ਨੂੰ ਇੱਕੋ ਰੇਟ ਦੇ ਵਿੱਚ ਮਿਲੂਗਾ, ਉਹਦੀ ਕੋਈ ਦਿੱਕਤ ਨਹੀਂ ਰੇਟ ਦੀ।
ਹਰ ਵਰਗ ਦੇ ਲੋਕ ਆਉਂਦੇ ਹੈ, ਭਾਵੇਂ ਗਰੀਬ ਹੋਵੇ ਚਾਹੇ ਅਮੀਰ ਹੋਵੇ, ਕੋਈ ਫਰਕ ਨਹੀਂ ਤੁਹਾਡੀ ਦੁਕਾਨ 'ਤੇ।
ਹਾਂ, ਹਰ ਇੱਕ ਸਾਡੇ ਸਾਰੇ ਮਤਲਬ ਹਾਂਜੀ, ਐਂ ਲਾ ਲਓ ਵੀ ਸਰਸਾ, ਹਨੂੰਮਾਨਗੜ੍ਹ, ਬਾਹਰੋਂ ਵੀ ਕਾਫੀ ਆਉਂਦੇ ਆ, ਮਤਲਬ ਸਾਰੇ ਵਪਾਰੀ ਆਉਂਦੇ ਆ ਹਰ ਇੱਕ ਤਰ੍ਹਾਂ ਦੇ ਅਤੇ ਹਰ ਚੀਜ਼ ਮਿਲ ਜਾਂਦੀ। ਹੁਣ ਜਿਵੇਂ ਆਹ ਡਿਜ਼ਾਈਨ ਬਹੁਤ ਫੇਮਸ ਇਸ ਟਾਈਮ, ਫੋਟੋ ਵਾਲਾ ਬਹੁਤ ਜ਼ਿਆਦਾ ਚੱਲ ਰਿਹਾ। ਇਹ ਪਿਓਰ ਔਰਗੈਂਜਾ ਦੇ ਉੱਤੇ ਬਣਾਇਆ। ਇਹ ਦੋ ਤਿੰਨ ਕੱਪੜੇ 'ਚ ਆ ਰਿਹਾ ਮੇਰੇ ਕੋਲੇ। ਇਹਦੀ ਰੇਂਜ ਕੋਈ 1195, 1095, ਇਹੋ ਜਿਹੀ ਰੇਂਜਾਂ ਦੇ ਉੱਤੇ ਆ ਰਿਹਾ ਸਰ। ਇਹ ਬਾਜ਼ਾਰ 'ਚ 1500 ਤੋਂ।
ਵਧੀਆ, ਇਹ ਜਿਹੜੇ ਸੂਟ ਵਿਆਹ ਸ਼ਾਦੀ 'ਚ ਵੀ ਪੈ ਸਕਦੇ ਆ।
ਹਾਂ, ਵਿਆਹ ਸ਼ਾਦੀ ਵਾਲੇ ਪੀਸ ਜੀ ਇਹ ਸਾਰੇ। ਹੁਣ ਜਿਵੇਂ ਆਹ ਮੋਹਰ ਵਾਲਾ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਆਇਆ, ਇਹਦਾ ਨਵਾਂ ਪੀਸ ਮੈਂ ਤੁਹਾਨੂੰ ਦਿਖਾਉਂਦਾ। ਇਹ ਆਹ ਵਾਲਾ, ਇਹਦਾ ਕੰਮ ਵੀ ਬਹੁਤ ਸੋਹਣਾ ਕਰਾਇਆ ਸਿਲਕ ਦੀ ਬੋਟਮ ਦੇ ਨਾਲ, ਔਰ ਕੱਪੜਾ ਟੀਸ਼ੂ ਔਰਗੈਂਜਾ, ਬਹੁਤ ਸੋਹਣਾ ਪੀਸ ਹੈ ਇਹ ਵੀ।
ਦੇਖਣ 'ਚ ਹੀ ਇਹ ਦਿਲ ਨੂੰ ਖਿੱਚਦਾ ਜੀ ਇਹ ਤਾਂ।
ਹਾਂਜੀ, ਇਹਦੇ ਬੋਟਮ 'ਤੇ ਵੀ ਵਰਕ ਹੋਊਗਾ। ਆਹ ਦੁਪੱਟਾ ਵੀ ਬਹੁਤ ਸੋਹਣਾ ਟੀਸ਼ੂ ਔਰਗੈਂਜਾ ਦਾ, ਨਵਾਂ ਬੇਸ ਆ, ਨਵੀਂ ਚੀਜ਼ ਹੈ। ਹੁਣ ਇਹਦੀ ਵੀ ਰਿਟੇਲ ਹੈਗੀ ਹੈ 2700, ਇਹ ਵੀ ਹੋਲਸੇਲ ਰੇਟ ਤੁਹਾਨੂੰ ਐ ਲਾ ਲਓ ਵੀ 1750 ਰੁਪਏ ਦਾ ਹੋਲਸੇਲ ਰੇਟ ਹੈ।
ਵਾਹ ਜੀ ਵਾਹ, ਇੰਨਾ ਫਰਕ ਜੀ।
ਬਹੁਤ ਹੀ ਬਹੁਤ ਜ਼ਿਆਦਾ। ਜਿਹੜਾ ਬੰਦਾ ਇੱਥੇ ਆਉਂਦਾ ਜੀ, ਅਗਲਾ ਤਸੱਲੀ ਕਰਕੇ ਜਾਂਦਾ ਪੂਰਾ ਐਂ ਵਧੀਆ। ਇੱਕ ਲੈਣ ਆਉਂਦਾ, ਦੋ ਚਾਰ ਲੈ ਕੇ ਜਾਂਦਾ, ਸੈੱਟ ਦਾ ਸੈੱਟ ਲੈ ਜਾਂਦਾ। ਰੇਟ ਵਾਈਜ਼ ਪੂਰੀ ਗਰੰਟੀ ਹੈ, ਰੇਟ ਵੱਲੋਂ ਕੋਈ ਚੱਕਰ ਨਹੀਂ।
ਵੀਰ ਜੀ, ਤੁਹਾਨੂੰ ਕੰਮ ਕਰਦਿਆਂ ਨੂੰ ਕਿੰਨੀ ਦੇਰ ਹੋ ਗਈ?
ਮੇਰਾ ਐਕਸਪੀਰੀਅੰਸ ਹੀ ਵੈਸੇ ਤਾਂ 20 ਸਾਲਾਂ ਦਾ ਆਪਣਾ। ਹੁਣ ਜਿਵੇਂ ਨਵਾਂ ਕੱਪੜੇ ਦਾ ਕੰਮ ਕੀਤਾ ਆਪਾਂ ਕੱਪੜਾ ਮਾਰਕੀਟ 'ਚ, ਸਾਨੂੰ 2 ਸਾਲ ਹੋ ਗਏ ਆ ਅਤੇ 2 ਸਾਲ ਦੇ ਹਿਸਾਬ ਨਾਲ ਵਧੀਆ ਗਾਹਕ ਜੁੜਿਆ ਹੈ, ਕੋਈ ਦਿੱਕਤ ਨਹੀਂ ਆਈ। ਮਤਲਬ ਜਿਹੜੀ ਚੀਜ਼ ਗਾਹਕ ਨੂੰ ਚਾਹੀਦੀ ਆ, ਉਹ ਆਪਾਂ ਪ੍ਰੋਵਾਈਡ ਕਰਾ ਕੇ ਦਿੰਦੇ ਹਾਂ ਉਹਨੂੰ। ਜੇ ਕੋਈ ਚੀਜ਼ ਜ਼ਰੂਰੀ ਵੀ ਹੋਵੇ, ਉਹ ਵੀ ਦੇਵਾਂਗੇ ਕਿ ਆਹ ਚੀਜ਼ ਚਾਹੀਦੀ ਹੈ, ਕੁਆਂਟਿਟੀ ਕਿੰਨੀ ਮਰਜ਼ੀ ਲੈਣ, ਕੋਈ ਦਿੱਕਤ ਨਹੀਂ ਹੈ।
ਇੱਕ ਇਹ ਵੀ ਅੱਜ ਕੱਲ੍ਹ ਨਾ ਜਿਵੇਂ ਫੈਂਸੀ ਟਾਈਮ ਆਇਆ, ਲੋਕ ਤੁਰੇ ਜਾਂਦੇ, ਕਹਿੰਦੇ ਰੈਡੀਮੇਡ ਪਾ ਲਾਂਗੇ, ਤਾਂ ਇਹ ਇਸ ਕੰਮ ਦਾ ਕੋਈ ਫਰਕ ਪਿਆ ਆਪਣੇ ਮਾਰਕੀਟ ਕੰਮ 'ਚ?
ਹਾਂਜੀ। ਨਹੀਂ ਜੀ, ਦੋਨੋਂ ਗੱਲਾਂ ਨੇ ਜੀ। ਜੇ ਰੈਡੀਮੇਡ ਆਇਆ ਵੀ ਚਲੋ ਇੱਕ ਵਾਰੀ ਕੰਮ ਨਿਬੜ ਜਾਂਦਾ, ਪਰ ਉਹ ਇੱਕ ਵਾਰੀ ਪਾਉਂਦੀ ਆ, ਵਾਰ ਵਾਰ ਤਾਂ ਪੈਂਦੀ ਨਹੀਂ ਆਈਟਮ। ਸੂਟਾਂ ਦਾ ਐਂ ਹੁੰਦਾ ਜੀ, ਅਗਲਾ ਦੋ ਵਾਰੀ ਵੀ ਪਾ ਲਏ, ਤਿੰਨ ਵਾਰੀ ਪਾ ਲਏ, ਉਹਦੀ ਕੋਈ ਦਿੱਕਤ ਨਹੀਂ। ਮਤਲਬ ਕੈਜੂਅਲ ਵੇਅਰ ਆ, ਕਿੱਥੇ ਮਰਜ਼ੀ ਪਾ ਸਕਦਾ। ਡਰੈਸ ਲੈ ਤਾਂ ਲੈਂਦਾ ਅਗਲਾ, ਪਰ ਪੈਸੇ ਖਰਾਬ ਕਰਨ ਵਾਲੀ ਗੱਲ ਆ। ਬਾਕੀ ਅਗਲੇ ਦੀ ਮਰਜ਼ੀ ਹੁੰਦੀ ਜੀ, ਆਪਦੇ ਹਿਸਾਬ ਨਾਲ ਹੀ ਚੱਲਦਾ ਹਰ, ਉਹ ਕੋਈ ਦਿੱਕਤ ਨਹੀਂ।
ਤਾਂ ਜਿਸ ਤਰ੍ਹਾਂ ਸਾਡਾ ਪੰਜਾਬ ਸੱਭਿਆਚਾਰ ਨਾਲ ਜੁੜਿਆ, ਤਾਂ ਇਸ ਤਰ੍ਹਾਂ ਦੀ ਆਈਟਮ ਤੁਹਾਡੇ ਕੋਲ ਕੀ ਹੈ ਜਾਂ ਸਾਡੇ ਵੀਰਾਂ ਵਾਸਤੇ ਕੋਈ?
ਫੁਲਕਾਰੀਆਂ ਜੀ, ਫੁਲਕਾਰੀ ਸੂਟ ਆ ਜਾਣਗੇ, ਫੁਲਕਾਰੀਆਂ ਆ ਜਾਣਗੀਆਂ।
ਫੁਲਕਾਰੀਆਂ।
ਬਾਕੀ ਜੋ ਚੀਜ਼ ਅੱਜ ਕੱਲ੍ਹ ਪਲੇਨ ਦੇ ਵਿੱਚ ਆ ਜਾਂਦੀ ਆ, ਵੈਲਵਟ ਵਗੈਰਾ ਆ ਜੂਗੀ। ਹੁਣ ਜੋ ਚੀਜ਼ ਚਾਹੀਦਾ, ਸਾਰੀ ਪੰਜਾਬੀ ਸਟਾਈਲ ਹੀ ਹੁੰਦਾ ਜੀ ਇਹ, ਕੋਈ ਦਿੱਕਤ ਹੀ ਨਹੀਂ ਕਿਸੇ ਤਰ੍ਹਾਂ ਦੀ।
ਅਤੇ ਸਾਡੇ ਭਰਾਵਾਂ ਲਈ?
ਤੁਹਾਡੇ ਭਰਾਵਾਂ ਲਈ ਆਪਣੇ ਕੁੜਤੇ ਪਜਾਮੇ ਮਿਲ ਜਾਣਗੇ ਜੀ ਵਧੀਆ 'ਚ। ਉਹ ਜਿਹੜੇ ਬਾਜ਼ਾਰ 'ਚ 1300, 1400 ਵਿਕਦੇ ਆ, ਉਹ 800, 700 ਨੋਰਮਲ ਰੇਂਜ ਹੋਲਸੇਲ ਦੇ ਵਿੱਚ ਹੀ ਦੇਵਾਂਗੇ।
ਵਾਹ ਜੀ ਵਾਹ, ਇੰਨਾ ਫਰਕ ਬਾਜ਼ਾਰ 'ਚ।
ਉਹ ਕੰਪੀਟੀਸ਼ਨ ਹੈ ਜੀ,
ਕਹਿੰਦੇ ਦਵਾਈਆਂ ਅਤੇ ਕੱਪੜੇ 'ਚ ਬਹੁਤ ਫਰਕ, ਰੇਟ ਦਾ ਫਰਕ ਹੁੰਦਾ ਹੈ ਨਾ, ਕੰਪੀਟੀਸ਼ਨ।
ਕੰਪੀਟੀਸ਼ਨ ਬਾਹਲਾ ਜੀ, ਕੰਪੀਟੀਸ਼ਨ ਵਾਲਾ। ਕੰਪੀਟੀਸ਼ਨ ਕਰਕੇ ਰੇਟ ਸਾਨੂੰ ਹੋਲਸੇਲ ਹੀ ਲਾਉਣਾ ਪੈਂਦਾ, ਚਾਹੇ ਰਿਟੇਲ ਜਾਏ ਚਾਹੇ ਹੋਲਸੇਲ।
ਅਤੇ ਤੁਹਾਡੀ ਦੁਕਾਨ ਖੁੱਲ੍ਹਣ ਦਾ ਸਮਾਂ, ਬੰਦ ਕਰਨ ਦਾ ਸਮਾਂ ਕੀ ਰੱਖਿਆ ਤੁਸੀਂ?
ਸਾਡਾ ਜੀ
ਜਾਂ ਤੁਹਾਡਾ ਫੋਨ ਨੰਬਰ ਸਾਡੇ ਦਰਸ਼ਕਾਂ ਲਈ, ਕਈ ਵਾਰ ਅਗਲਾ ਦੂਰ ਬੈਠਾ ਹੁੰਦਾ ਹੈ।
ਸਾਡਾ ਹਾਂਜੀ।
ਸਾਡਾ ਐਂ ਜੀ ਹਰ ਮਤਲਬ ਸਾਡਾ ਡੇਲੀ ਦੁਕਾਨ ਖੁੱਲ੍ਹਦੀ ਹੈ, 10 ਵਜੇ ਦਾ ਟਾਈਮ ਹੈ ਸਵੇਰ ਦਾ, ਸ਼ਾਮ ਦਾ 8 ਵਜੇ ਦਾ। ਅਤੇ ਫੋਨ ਨੰਬਰ ਤੁਹਾਨੂੰ ਦੱਸ ਦਿੰਦੇ ਜੀ, ਜਿਵੇਂ ਆਪਣਾ 73073112 ਪੂਰਾ ਨੰਬਰ ਹੈ ਅਤੇ ਦੂਜਾ ਨੰਬਰ ਹੈਗਾ 700 ਪੂਰਾ 9912490। ਕੰਟੈਕਟ ਕਰ 7307311200 ਪੂਰਾ, ਪ੍ਰਤੀਕ ਇੰਟਰਪ੍ਰਾਈਜ਼।
ਫੋਨ ਨੰਬਰ ਇੱਕ ਵਾਰੀ ਹੋਰ ਦੱਸ ਦਿਓ। ਤਾਂ ਵੀਰ ਜੀ, ਜਿਵੇਂ ਸੀਜ਼ਨ ਹੈ, ਦੀਵਾਲੀ ਹੈ, ਕੋਈ ਗਿਫਟ ਵਗੈਰਾ ਵੀ ਤੁਸੀਂ ਦਿੰਦੇ ਹੋ ਗਾਹਕਾਂ ਨੂੰ?
ਗਿਫਟ ਤਾਂ ਜੀ ਐਵੇਂ ਸਕੀਮ ਹੀ ਹੁੰਦੀ ਹੈ ਜੀ, ਦੇਖੋ ਦੇਣਾ ਤਾਂ ਗਾਹਕ 'ਚੋਂ ਕੱਢਣਾ ਹੁੰਦਾ, ਪਰ ਸਾਡੇ ਰੇਟ ਹੋਲਸੇਲ ਦੇ ਆ। ਸਾਡਾ ਰੇਟ ਵੱਲੋਂ 1 ਰੁਪਏ ਦਾ ਫਰਕ ਆ ਜੀ, ਆਪਾਂ ਦੇਣਦਾਰ ਸੂਟ ਫ੍ਰੀ ਇੱਕ, ਹੋਰ ਦੱਸੋ, 1 ਰੁਪਏ ਦਾ ਹੀ ਫਰਕ ਆ।
ਅਸੀਂ ਚੈਨਲ ਦੇਖਣ ਵਾਲੇ ਦਰਸ਼ਕਾਂ ਨੂੰ ਵੀ ਬੇਨਤੀ ਕਰਾਂਗੇ ਕਿ ਜ਼ਰੂਰ ਸਾਡੀਆਂ ਭੈਣਾਂ, ਮਾਵਾਂ, ਕੁੜੀਆਂ ਇੱਕ ਵਾਰ ਜ਼ਰੂਰ ਇੱਥੇ ਪ੍ਰਤੀਕ ਇੰਟਰਪ੍ਰਾਈਜ਼ 'ਤੇ ਆ ਕੇ ਇੱਕ ਵਾਰ ਜ਼ਰੂਰ ਮਨਪਸੰਦ ਸ਼ਾਨਦਾਰ ਜਾਨਦਾਰ ਸੂਟ ਲਓ।
ਹਾਂ।
ਵਿਆਹ ਸ਼ਾਦੀਆਂ ਲਈ ਸਾਡੇ ਭਰਾਵਾਂ ਲਈ ਕੁੜਤੇ ਪਜਾਮੇ ਅਤੇ ਹੋਰ ਬਹੁਤ ਵਧੀਆ ਨਵੀਂ ਤੋਂ ਨਵੀਂ ਆਈਟਮ ਇੱਥੇ ਪਈ ਹੈ, ਜੋ ਕਿ ਇਹਨਾਂ ਨੇ ਦੱਸਿਆ ਕਿ ਸਸਤੀ, ਵਧੀਆ, ਜਾਨਦਾਰ ਇੱਥੇ ਸੂਟ ਮਿਲਦੇ ਨੇ।
ਹਾਂ, ਰੇਟ ਦੀ ਪ੍ਰੋਬਲਮ।
ਇੱਕ ਵਾਰੀ ਜਿਹੜਾ ਗਾਹਕ ਇੱਥੇ ਆ ਜੇ ਤਾਂ ਫਿਰ ਉਹ ਆਪੇ ਕਹਿਣ ਦੀ ਲੋੜ ਨਹੀਂ, ਫਿਰ ਕੁਆਲਿਟੀ ਸਾਡੀ ਬੋਲਦੀ ਹੈ। ਤਾਂ ਅਸੀਂ ਸ਼ੋਅਰੂਮ ਦੇ ਮਾਲਕਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਨਾਲ ਗੱਲ ਕਰਨ ਲਈ।